ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਸਵੇਰ ਦਾ 6 ਵੱਜ ਗਏ ਨੇਗੇ। ਜਦੋਂ ਨੂੰ ਉੱਠਿਆ ਬਸ ਐਂ ਬੈਠਿਆ, ਚਾਹ ਕਰ ਲਈ, ਆਟਾ ਗੁੰਨ ਲਿਆ, ਲੱਸੀ ਬਣਾ ਲਈ। ਉਧਰ ਮੱਝਾਂ 'ਚ ਵਗ ਗਈ, ਕੱਲੀ ਧਾਰ ਕੱਢ ਲਈ, ਉਹਨਾਂ ਨੇ ਕੱਖ ਕੰਡਾ ਲੋਟ ਕਰਕੇ ਦਾਣਾ ਪਾਣੀ ਚਾਰਿਆ ਹੀ ਅੰਦਰ ਸੀਗਾ ਹਨਾ। ਤੇ ਗੋਹਾ ਕੂੜਾ ਸਾਰਾ, ਬਾਕੀ ਝਾੜੂ ਝੂੜੂ। ਦੇਖੋ ਮੀਂਹ ਸਾਰੀ ਰਾਤ ਦਾ ਪੈ ਰਿਹਾ। ਰਾਤ ਪਹਿਲਾਂ ਤਾਂ ਪੈਣ ਜੇ ਵੇਲੇ ਸੜਾਕਾ ਆ ਗਿਆ ਤੇ ਫਿਰ ਰਾਤ ਨੂੰ ਬਰੀਕ ਬਰੀਕ ਕਿਣਮਣ ਕਣੀ ਜੀ ਕਿਤੇ ਲੱਗ ਗਈ, ਕਦੇ ਹਟ ਗਈ। ਹੁਣ ਜਿਹੜੀ ਰਫ਼ਤਾਰ ਤੇ ਮੀਂਹ ਉਦੋਂ ਪੈ ਰਿਹਾ ਸੀ, ਉਸ ਰਫ਼ਤਾਰ ਤੇ ਅੱਜ ਪੈ ਰਿਹਾ 3 ਵਜੇ ਦਾ, 3:30 ਵਜੇ ਦਾ ਪੈ ਰਿਹਾ ਉਹ ਮੀਂਹ। 6 ਵੱਜ ਗਏ, ਉਦੋਂ ਵਾਲਾ ਹੀ ਹਾਲ ਆ ਬਸ, ਜਿਵੇਂ ਪਹਿਲਾਂ ਪੈਂਦਾ ਸੀ ਪੂਰੀ ਸਪੀਡ ਤੇ ਹਨਾ। ਤੇ ਇਹ ਤਾਂ ਨਹੀਂ ਐਤਕੀ ਜੀਰੀਆਂ ਹੋਣ ਦਾ। ਸਾਡੀ ਜੀਰੀ ਤਾਂ ਪਹਿਲੀ ਜਿਹੜੇ 7 ਕਿੱਲੇ ਪਸੇਤੇ ਸੀ, ਉਹ ਕੁਮਲਾਏ ਖੜੇ ਸੀਗੇ, ਮੀਂਹ ਪਾਣੀ ਦੀ ਭਰੀ ਪਈ ਸੀਗੀ, ਹਜੇ ਨਿਕਲਿਆ ਨਹੀਂ ਸੀ ਉਹ ਤੋਂ। ਕਿਉਂ ਮਗਰੋਂ ਮੀਂਹ ਆਈ ਜਾਂਦਾ, ਨਾਲਾ ਵੀ ਭਰਿਆ ਜਾਂਦਾ ਸੀਗਾ, ਹੌਲੀ ਹੌਲੀ ਨਿਕਲੂਗਾ ਹਨਾ। ਆਹ ਉੱਤੋਂ ਰਾਤ ਦਾ ਫੇਰ ਪਈ ਜਾਂਦਾ। ਸਾਡੇ ਤਾਂ ਹੁਣ ਮਤਲਬ 7 ਕਿੱਲੇ ਤਾਂ ਉਹ ਜੀਰੀ ਦੇ ਮਰਨਗੇ, ਬਾਕੀ ਤਾਂ ਹਜੇ ਲੋਟ ਖੜੀ ਹੈਗੀ, ਕੁਮਲਾਈ ਖੜੀ ਹੈ। ਕੁਲਵੀਰ ਕਹਿੰਦਾ ਜੀਰੀ ਕੁਮਲਾਈ ਖੜੀ ਆ। ਤੇ ਆਪਾਂ ਖੇਤੀ ਦੇ ਸਿਰ ਤੇ ਸੌ ਸੌ ਦੁੱਧ ਲਾ ਲੈਣਾ, ਬਹੁਤ ਹੀ ਬੁਰਾ ਹਾਲ ਹੈ। ਉਹ ਪਿਓ ਧੀ ਪਏ ਨੇ ਹਜੇ, ਫਿਰ ਉੱਠ ਕੇ ਕਰਨ ਵੀ ਕੀ, ਨਾ ਤਾਂ ਝਾੜੂ ਪੋਚਾ ਹੁੰਦਾ ਨਾ ਮੈਥੋਂ। ਬਸ ਮੈਂ ਉੱਠ ਕੇ ਚਾਹ ਕਰ ਲਈ, ਉਧਰ ਉਹ ਦੇਖ ਲਿਆ ਵੀ ਉੱਥੇ ਨਾ ਬਾਸਣ ਪੈਂਦੀ ਹੋਵੇ, ਉਧਰ ਨਾ ਸਿਆਉਣ ਲੱਗ ਹੋਵੇ। ਬੈੱਡਾਂ ਵਾਲਾ ਕਮਰੇ 'ਚ ਆਉਣ ਲੱਗ, ਗੱਦੇ ਗੁੱਦੇ ਚੱਕ ਕੇ ਪਰਾਂ ਧਰੇ, ਚਾਦਰ ਚੁੱਦਰ ਧੋ ਕੇ ਗੱਦੇ ਦੇ ਕਵਰ ਧੋਤੇ ਸੀ, ਮੈਂ ਕਿਹਾ ਫੇਰ ਧੋਣੇ ਪੈਣਗੇ ਦੁਬਾਰੇ। ਉਹ ਸਾਈਡ ਤੇ ਧਰ ਕੇ ਮੀਂਹ ਹਟ ਗਿਆ ਜਦੋਂ, ਉਹ ਕਮਰੇ ਨਹੀਂ ਸੀ ਆਉਂਦੇ ਹੈਗੇ ਜਿਹੜੇ ਆਪਾਂ ਨਵਾਂ ਪਾਇਆ ਕਮਰਾ, ਸਾਰਾ ਸਮਾਨ ਉਧਰ ਧਰ ਦਿਆਂਗੇ। ਹਜੇ ਦੇਖੋ ਕਿੰਨਾ ਕੁ ਮੀਂਹ ਆਊਗਾ ਹਨਾ, ਬਹੁਤ ਤੇਜ਼ ਪੈ ਰਿਹਾ ਮੀਂਹ। ਤੁਹਾਨੂੰ ਦਿਖਾਉਣਾ ਕੈਮਰਾ ਚੇਂਜ ਕਰਕੇ। ਲਓ ਜੀ। ਹੁਣ ਤਾਂ ਮਾੜਾ ਜਿਹਾ ਹਜੇ ਘਟਿਆ ਹੋਇਆ, ਪਹਿਲਾਂ ਬਹੁਤ ਜ਼ਿਆਦਾ ਪਿਆ ਹੋਇਆ ਸੀਗਾ। ਐਸੇ ਰਫ਼ਤਾਰ ਤੇ 3:30 ਵਜੇ ਦਾ ਮੀਂਹ ਪੈ ਰਿਹਾ, 6:30 ਹੋ ਗਏ ਦੇਖ ਲਓ ਹੁਣ, ਤੇ ਐਂ ਪੈ ਰਿਹਾ। ਸਾਰਾ ਕੰਮ ਪਿਆ, ਮੱਝਾਂ ਅੰਦਰਲੇ ਸਾਈਡ 'ਚ ਖੜੀਆਂ ਨੇਗੀਆਂ, ਬੈਂਕਾ ਦਿਹਾੜਾ ਬੁਰਾ ਹਾਲ ਹੈ। ਦੇਖੋ ਕੀ ਕਰੀਏ ਭਾਈ ਅਸੀਂ, ਬਹੁਤ ਥਾਵੇਂ ਮੀਂਹ ਪੈ ਰਿਹਾ ਹੈਗਾ। ਤੇ ਦੇਖੋ ਭਾਈ ਹੁਣ ਕਿੰਨਾ ਕੁ ਪਊ ਇਹ ਤਾਂ ਹਨਾ, ਦਿਨੇ ਵੀ ਐਂ ਲੱਗਦਾ ਐਂ ਚੱਲੂਗਾ। ਉਰੋਂ ਵੀ ਐਂ ਚੁੱਪ ਕਰਿਆ ਜਿਹਾ ਪਾਉਂਦਾ ਸੀ ਮੀਂਹ, ਐਂ ਨੀ ਪਤਾ ਕਿੰਨਾ ਕੁ ਪਊ, ਕਿੰਨਾ ਕੁ ਨਾ ਪਊ।
ਐਸੇ ਤਰ੍ਹਾਂ ਹੀ ਪੈ ਰਿਹਾ ਹੈਗਾ। ਆਹ ਡਾਲੀ ਵਾਲਿਆਂ ਨੇ ਦੁੱਧ ਧਰਿਆ ਹੋਇਆ ਇੱਧਰ, ਬਿੱਲੀਆਂ ਡੋਲ੍ਹ ਦੇ ਜਾਲੀ ਦਾ ਧਾਰ ਚੋ ਲਈ, ਦੁੱਧ ਸਾਂਭ ਲਿਆ ਤੇ ਹੋਰ ਕੁਛ ਹੋਇਆ ਨਹੀਂ ਹਜੇ। ਪੋਚੇ ਬਾਹਲੇ ਗਿੱਲੇ ਹੋ ਗਏ ਦੁਕਾਨ ਤੇ, ਮੀਂਹ ਕਣੀ ਦੇ ਛਿੱਟੇ ਪਏ ਪਏ ਨੇ, ਦੁੱਧ ਬਾਹਰ ਸਾਂਭਿਆ ਸੀ, ਮੈਂ ਹੁਣ ਘਟ ਜਾਣਗੇ, ਕਾਣਸਾਂ ਕੂਣਸਾਂ ਸਾਫ਼ ਕਰਾਂਗੇ। ਵਿਹੜਾ ਤਾਂ ਹੁਣ ਸੰਭਰਿਆ ਹੀ ਨਹੀਂ ਜਾਂਦਾ, ਪਾਣੀ ਪਾਣੀ ਹੋਇਆ ਪਿਆ। ਤੇ ਰਾਤ ਪਤਾ ਨਹੀਂ ਮੇਰੀ ਅੱਖ 'ਚ ਕੀ ਪੈ ਗਿਆ, ਅੱਖ ਵੀ ਸੁੱਜੀ ਪਈ ਹੈ ਤੇ ਅੱਖ ਵੀ ਸੁੱਜੀ ਪਈ ਹੈ, ਪਤਾ ਨਹੀਂ ਕੀ ਪੈ ਗਿਆ ਅੱਖ 'ਚ ਰਾਤ। ਲੋ ਜੀ, ਜਿਹੜਾ ਟਾਈਮ ਹੈਗਾ, 8 ਵੱਜ ਗਏ ਨੇਗੇ ਤੇ ਬਿੰਦ ਕੁ ਮੀਂਹ ਖੜਿਆ ਸੀ, ਆਪਾਂ ਮੱਝਾਂ ਮੁੱਝਾਂ ਬੰਨ੍ਹ ਕੇ ਗੋਹਾ ਗੂਹਾ ਚੱਕਿਆ ਤੇ ਹੁਣ ਕਣੀਆਂ ਤਾਂ ਪਈ, ਮੀਂਹ ਤਾਂ ਪਈ ਜਾਂਦਾ ਲੇਕਿਨ ਥੋੜਾ ਪੈਂਦਾ ਹੈਗਾ। ਤੇ ਮੈਂ ਕਿਹਾ ਚਲੋ ਇੰਨੇ ਮੀਂਹ ਪੈਂਦੇ ਪੈਂਦੇ ਰੋਟੀ ਬਣਾ ਲੈਣੇ ਹੈਗੇ, ਹਨਾ। ਸੁਖਮਨ ਹੋਰੀਆਂ ਨੇ ਦਰਵਾਜ਼ੇ ਝਾੜੂ ਲਾਤਾ, ਰਸੋਈ ਰਸੂਈ ਸਾਫ਼ ਕਰ ਦਿੱਤੀ ਹੈ। ਪੋਚੇ ਤਾਂ ਤੁਹਾਨੂੰ ਪਤਾ ਹੀ ਜੀ, ਇਹ ਜਿਹੇ ਝੜ ਚ ਹਨਾ ਕਿੱਥੇ ਲੱਗਦੇ ਨੇ, ਝਾੜੂ ਲਾ ਦਿੱਤਾ ਹੈਗਾ। ਤੇ ਗੁਰਮਨ ਸੁਖਮਨ ਨਹਾਉਣ ਵਗ ਗਈ, ਮੈਂ ਕਿਹਾ ਚੱਲ ਤੂੰ ਨਹਾ ਆ ਜਾਏਂ ਦੁਬਾਰਾ ਗਾ। ਤੇ ਕੀ ਆ, ਕੱਲ ਨੂੰ ਸਕੂਲ ਆਉਂ ਤਾਂ 1 ਤਰੀਕ ਦਾ ਕਿਹਾ ਹੋਇਆ ਸੀਗਾ। ਜੇ ਹੁਣ ਰੱਬ ਸੁੱਖ ਰੱਖੇ, ਮੈਨੂੰ ਤਾਂ ਲੱਗਦਾ ਰੱਬ ਸੁੱਖ ਰੱਖੂਗਾ, ਬਹੁਤ ਹੀ ਮੀਂਹ ਪਈ ਜਾਂਦਾ ਗਾ। ਛੁੱਟੀ ਕਰਨਗੇ ਸਕੂਲ ਵਾਲੇ, ਕਾਹਨੂੰ ਉਹ ਕਰਦੇ ਨੇਗੇ, ਇਹ ਚ ਕਾਹਨੂੰ ਲਾਉਂਦੇ ਨੇਗੇ। ਮੈਂ ਕਿਹਾ ਚਲੋ ਰੋਟੀ ਬਣਾ ਲੈਣੇ ਨੇ ਹਨਾ, ਢਿੱਡ ਤਾਂ ਫਿਰ ਭਰਨਾ ਪਊ ਨੇ। ਕੱਲ ਵਿਚਾਰੇ ਡਾਲੀ ਵਾਲੇ ਮੁੜ ਗਏ, ਅੱਜ ਫੇਰ ਮੁੜਨਗੇ। ਮੈਂ ਕਿਹਾ ਚਲੋ ਮੈਂ ਵਿਹਲੀ ਕੀ ਕਰਦੀ ਹਾਂ, ਰੋਟੀ ਬਣਾ ਲੈਣੀ ਆ। 8 ਵੱਜ ਗਏ, ਹੁਣ ਤਾਂ ਰੋਟੀ ਦਾ ਟਾਈਮ ਹੀ ਹੈਗਾ। ਸਰਦਾਰ ਜੀ ਖੇਤ ਗਏ ਨੇ, ਖੇਤੋਂ ਆ ਕੇ ਦੇਖੋ ਕੀ ਸੁਨੇਹਾ ਲਿਆਉਣਗੇ।
ਖੇਤੋਂ ਤਾਂ ਆ ਗਏ।
ਆ ਗਏ? ਫਿਰ ਉਧਰ ਨਵੀਂ ਦੇ ਡੈਡੀ ਕੋਲ ਗਏ ਹੋਣਗੇ ਦੱਸਣ, ਹਨਾ। ਦੋਨੇ ਭਾਈ ਰਾਏ ਕਰਕੇ ਬਹਿ ਜਾਂਦੇ ਨੇ, ਹੁਣ ਕੀ ਕਰੀਏ? ਹੁਣ ਐਂ ਕਰ ਲਾਂਗੇ, ਹੁਣ ਐਂ ਕਰ ਲਾਂਗੇ, ਪਾਣੀ ਨਹੀਂ ਕਿਸੇ ਪਾਸੇ ਨਿਕਲਦਾ। ਮੈਂ ਤਾਂ ਐਂ ਆ, ਸਾਡੇ 7 ਕਿੱਲੇ ਖਤਰੇ 'ਚ ਨੇ, 7 ਕਿੱਲਿਆਂ ਦੀ ਜੀਰੀ ਮਰੂ। ਠੇਕੇ ਵਾਲੇ ਨੇ ਵਾਹਣ ਆ ਜਿਹੜਾ ਲੱਭੀ ਕੇ ਵਾਲਾ, ਉਹ 7 ਕਿੱਲੇ ਖਤਰੇ 'ਚ ਨੇ। ਠੇਕੇ ਤੇ ਵਾਹਣ ਆ 82,000 ਨੂੰ, ਕੀ ਕਰੂ ਕੋਈ। ਰੋਟੀ ਵਿੰਗੀ ਹੋ ਗਈ ਹੈ, ਪਤਾ ਨਹੀਂ ਕਿਵੇਂ ਵਿੰਗੀ ਜਿਹੀ ਹੋ ਗਈ। ਭੁੱਖ ਲੱਗੀ ਜੇ ਖਾ ਲਾ ਗੁਰਮਨ, ਹੁਣ ਤਾਂ ਡਾਲੀ ਵਾਲੇ ਨੂੰ ਪਾ ਕੇ ਖਾ ਲਈ ਪੁੱਤ ਫਿਰ, ਹਨਾ। ਆਉਣ ਵਾਲੇ ਨੇ ਵਿਚਾਰੇ, 8:15 ਆਉਂਦੇ ਹੁੰਦੇ ਨੇ। ਅੱਜ ਮੀਂਹ ਕਰਕੇ ਬੇਸ਼ੱਕ ਲੇਟ ਹੋ ਜਾਣ। ਹੁਣ ਤਾਂ ਘਟਿਆ ਹੋਇਆ ਹੋਣਗੇ।
ਚੱਲ ਪਿਆ।
ਚੱਲ ਪਿਆ ਫਿਰ। ਬਾਹਲਾ ਔਖਾ ਹੋ ਗਿਆ, ਇਹ ਤਾਂ ਨਹੀਂ ਹਟਦਾ। ਬਿੰਦ ਕੁ ਘਟਦਾ ਹੈਗਾ, ਫੇਰ ਉਹੀ ਸਪੀਡ ਚੱਲ ਪੈਂਦੀ ਹੈ।
ਚਲੋ ਜੀ, ਆਪਾਂ ਰੋਟੀ ਬਣਾ ਲਈ, ਫਿਰ ਕਰਦੇ ਹਾਂ ਕੰਮ। ਲੋ ਜੀ, ਜਿਹੜਾ ਟਾਈਮ ਹੈ ਹੁਣ ਮੀਂਹ ਹਟ ਗਿਆ, ਲੱਗਦਾ ਹੁਣ ਰੱਬ ਧੁੱਪ ਕੱਢੂ। ਜਿਹੜਾ ਟਾਈਮ ਹੈ 2:30 ਵੱਜ ਗਏ ਹੋਣਗੇ ਹੁਣ, 2:30 2:45 ਦਾ ਟਾਈਮ ਹੈਗਾ ਹਜੇ। ਅੱਜ ਸਵੇਰ ਦਾ ਰੱਬ ਨੇ ਰਾਤ ਦਾ ਮੀਂਹ ਪਾਈ ਜਾਂਦਾ, ਕੱਖ ਪਾਉਣ ਦਾ ਟਾਈਮ ਹੀ ਦਿੱਤਾ। ਸਰਦਾਰ ਜੀ ਹੁਣ ਪਾਉਣਗੇ ਕੱਖ। ਪਾ ਲੈਂਦੇ ਕੱਖ, ਫੇਰ ਨਾ ਮੀਂਹ ਆ ਜੇ। ਟੋਏ ਚੋਂ ਹਜੇ ਪਾਣੀ ਵੀ ਕੱਢਣ ਵਾਲਾ ਹੋਊਗਾ ਅਚਾਰ ਵਾਲੇ ਚੋਂ। ਆਪਾਂ ਧੋਣੇ ਡੱਬੇ, ਕੱਲ੍ਹ ਨੂੰ ਆਪਣਾ ਜਾਊਗਾ ਘਿਓ ਤੇ ਪੈਕਿੰਗ ਕਰਨੀ ਹੈ ਘਿਓ ਦੀ। ਡੱਬਿਆਂ ਦੀ ਸਫਾਈ ਕਰਨੀ ਔਖੀ ਹੋ ਜਾਂਦੀ ਹੈ। ਗੁਰਮਨ ਨੇ ਤੇ ਮੈਨੂੰ ਕਰਦ ਲਿਆ ਦੇ ਨੇ, ਮੈਂ ਤੋਂ ਪਾਣੀ ਆ ਉਹ ਲਿਆ ਦੇ, ਤੂੰ ਹੋ ਗਿਆ ਹੋਊਗਾ ਇਸ ਤੇ ਤੱਤਾ ਪਾਣੀ ਧਰਿਆ ਪਿਆ।
ਲਿਆਓ।
ਬਾਹਲੀ ਮਿਹਨਤ ਆਉਂਦੀ ਆ ਡੱਬੇ ਡੁੱਬੇ ਧੋਣ ਤੇ। ਇਹ ਚ ਘਿਓ ਸੀ ਪਹਿਲਾਂ ਤੇ ਉਹ ਭਰਿਆ ਗਾ। ਮੈਨੂੰ ਲੱਗਦਾ ਤੱਤਾ ਪਾਣੀ ਹੋਰ ਲਿਆ ਕੇ ਕਰਨਾ ਪਊ ਹਨਾ। ਢੱਕਣ ਵੀ ਧੋ ਤੇ। ਹੱਥ ਮੱਚਦਾ। ਉੱਤੇ ਪਾਣੀ ਆ ਵਿੱਚ। ਫਿਰ ਆਪਾਂ ਇਹਨੂੰ ਸੁਕਾ ਕੇ ਫਿਰ ਸੁੱਕਾ ਕੱਪੜਾ ਫੇਰਾਂਗੇ ਵਿੱਚ ਡੱਬਿਆਂ ਦੇ, ਫੇਰ ਘਿਓ ਪਾਵਾਂਗੇ। ਇੰਨੀ ਮਿਹਨਤ ਕਰਨੀ ਪੈਂਦੀ ਹੈ, ਦੇਖ ਲਓ, ਡੱਬੇ ਸਾਫ਼ ਕੀਤੇ। ਹਜੇ ਆ ਥੰਧਿਆਈ ਇੱਥੋਂ ਮੈਂ ਨਾ ਤੱਤਾ ਪਾਣੀ ਭਰ ਕੇ ਲਿਆਉਣੀ ਆ। ਆ ਕਰਦਾ ਪੋਚਾ। ਹੁਣ ਧਰਾਂ ਘਿਓ ਤੱਤਾ, ਕੈਨੀਆਂ ਬਾਹਰੇ ਕੱਢਾਂ ਫਰਿੱਜ ਚੋਂ।
ਆ ਜੇ ਮਾੜੀ ਜਿਹੀ ਹੁਣ ਧੁੱਪ ਜਿਹੀ ਹੋ ਗਈ, ਨਹੀਂ ਤਾਂ ਪਾਣੀ ਸੂਤਾਂਗੇ। ਹਾਏ ਰੱਬਾ, ਸ਼ਾਂਤੀ ਜਿਹੀ ਆ ਗਈ ਜਦੋਂ ਮੀਂਹ ਹਟ ਗਿਆ। ਰੱਬ ਨੇ ਤਾਂ ਬਹੁਤ ਪੁੱਠਾ ਵਿੱਢ ਲਾ ਰੱਖਿਆ ਹੈ ਕਿਤੇ, ਬਹੁਤ ਹੀ ਪੁੱਠਾ ਵਿੱਢ ਲਾ ਰੱਖਿਆ। ਹਜੇ ਚਾਹ ਵਾਲੇ ਭਾਂਡੇ ਪਏ ਨੇ, ਆਥਣ ਨੂੰ ਆਪਾਂ ਨੇ ਚਟਨੀ ਕੁੱਟੀ ਆ, ਗੁੜ ਭਿਉਂਤਾ, ਮਿੱਠੀਆਂ ਰੋਟੀਆਂ ਚਟਨੀ ਨਾਲ ਲਾਹਾਂਗੇ। ਕੱਪੜੇ ਆਏ ਕੇਲੀਆਂ ਨੇ। ਕਿਉਂ ਆ ਉਹ ਰੁੜ ਗਿਆ ਫਰਿੱਜ ਥੱਲੇ ਢੱਕਣ ਖੁੱਲ ਕੇ। ਕੁਛ ਤਾਂ ਉਹਨਾਂ ਦੀ ਪੈਕਿੰਗ ਕਰੀ ਪਈ ਹੈ। ਜਾਊਗਾ ਜੀ 8 ਕਿਲੋ ਘਿਓ। ਲਓ ਜੀ। ਇਹ ਨਾ ਥੱਲੋਂ ਪੋਲਾ ਜਿਹਾ ਹੋ ਜੂ, ਆਪਾਂ ਚੁੱਲ੍ਹਾ ਚਲਾ ਦਾਂਗੇ ਤੇ ਕੜਛੀ ਨਾਲ ਪੱਟ ਕੇ ਪਾਇਆ ਜਾਊ। ਚਲੋ ਆਪਾਂ ਫੇਰ ਮਿਲਦੇ ਆਂਗੇ, ਭਾਂਡਾ ਠੀਕਰ ਚੱਕ ਲਈਏ, ਲੋਟ ਕਰ ਲਈਏ, ਡੱਬੇ ਡੁੱਬੇ ਸਾਫ਼ ਕਰਕੇ ਪੂੰਝ ਲਈਏ ਇਹਨਾਂ ਨੂੰ। ਤੇਰਾ ਡੈਡੀ ਗੋਤੇ ਖਾਈ ਜਾਂਦਾ ਵਿੱਚ ਪਾਣੀ ਦੇ। ਸਾਰਾ ਫਿਰ ਕੱਖ ਉਹ ਗੋਹਾ ਵੀ ਮਗਰ ਹਟਾਉਣ ਵਾਲਾ, ਮੈਂ ਤਾਂ ਭਾਂਡੇ ਮਾਂਜ ਕੇ ਜਾਊਂਗੀ ਉੱਧਰ। ਚਲੋ ਜੀ, ਫੇਰ ਮਿਲਦੇ ਆਪਾਂ। ਆਪਾਂ ਨੇ ਅੱਜ ਗੁੜ ਭਿਉਂਤਾ, ਮਿੱਠੀਆਂ ਰੋਟੀਆਂ ਲਾਹਾਂਗੇ। ਝੜ ਜੇ ਚ ਹਨਾ ਵਧੀਆ ਲੱਗਦੀਆਂ ਨੇ ਮਿੱਠੀਆਂ ਰੋਟੀਆਂ। ਤੇ ਗੁੜ ਭਿਉਂਤਾ ਹੋਇਆ ਆਪਾਂ ਘੋਲ ਲਿਆ, ਪੁਣ ਲਿਆ। ਹੁਣ ਆਪਾਂ ਗੁੰਨ ਲਾਂਗੇ ਆਟਾ। ਤੇ ਸ਼ਾਮ ਦਾ ਟਾਈਮ ਹੈ। ਮੈਨੂੰ ਐ ਦੱਸੋ, ਦੁੱਧ ਨਾਲ ਖਾਓਗੇ ਰੋਟੀ ਕਿ ਲੱਸੀ ਬਣਾਵਾਂ?
ਲੱਸੀ।
ਲੱਸੀ? ਦੁੱਧ ਪੀ ਲਓ ਗਰਮ।
ਨੋ।
ਝਾੜ ਅੱਜ ਤਾਂ।
ਲੈ, ਕੀ ਸਵਾਦ ਲੱਗਦਾ ਦੁੱਧ।
ਲੱਸੀ ਬਣਾ ਲਾਂਗੇ ਫਿਰ। ਆ ਤਾਂ ਝੜਤੀ ਗਾ, ਝੜਤਾ ਰੋਟੀਆਂ।
ਫੇਰ ਤੇਰਾ ਨੌ ਧਰਿਆ ਹੋਇਆ ਉਹ।
ਲੋ ਜੀ, ਆਪਾਂ ਆਏ ਆਟਾ ਆਪਾਂ ਢਿੱਲਾ ਹੀ ਰੱਖਾਂਗੇ ਕਿਉਂਕਿ ਫਿਰ ਇਹ ਕਸ ਟਾਈਟ ਹੋ ਜਾਂਦਾ ਪਹਿਲੀ, ਬਾਅਦ ਚ ਥੋੜਾ ਜਿਹਾ ਜ਼ਿਆਦਾ ਹੋ ਗਿਆ ਆਟਾ।
ਪੂਰੀ ਜ਼ੋਰ ਵੀ ਮਾਰਿਆ।
ਪਾਣੀ ਉਹ ਗੀਜ਼ਰ ਲੱਗ ਗਿਆ।
ਮੈਂ ਵੀ ਨਹਾਉਣਾ ਹੈਗਾ, ਰੋਟੀ ਲਾ ਕੇ ਨਹਾਉਂਗੀ।
ਲਾਈਟ ਮੱਚਦੀ ਆ।
ਗੀਜ਼ਰ ਲਾਇਆ, ਠੰਡ ਹੋਈ ਪਈ ਆ। ਮੀਂਹ ਤਾਂ ਫੇਰ ਤਿਆਰ ਹੈਗਾ।
ਗੀਜ਼ਰ ਲਾਇਆ।
ਉਹਦਾ ਪਾਣੀ ਤੱਤਾ ਪਿਆ ਨਾ ਹੋਵੇ, ਤੜਕੇ ਵਾਹਵਾ ਟਾਈਮ ਚੱਲ ਗਿਆ ਸੀ।
ਤੇ ਡੈਡੀ ਵੀ ਨਹਾਊ, ਮੈਂ ਵੀ ਨਹਾਊ, ਮਾਲ ਪਸ਼ੂ ਸਾਹਮਣੇ ਪਈ ਅੱਕਲ ਦਾ ਨਹੀਂ।
ਲੋ ਵੀ ਆਪਾਂ ਆਟਾ ਇਹ ਨਾ ਢਿੱਲਾ ਹੀ ਗੁੰਨਿਆ ਹੈਗਾ।
ਮੰਮੀ, ਮੰਮਾ, ਡੈਡੀ ਬੈਕ ਸਾਈਡ ਹੋ ਜਾ।
ਹਾਂ,
ਹੂੰ।
ਕੀ ਹੋ ਗਿਆ?
ਵੀ ਮਰ ਗਿਆ ਭਕਾਈ।
ਕੁੜਤਾ ਪਾਟ ਗਿਆ ਹੋਊ ਮਗਰੋਂ।
ਸੁਣ ਲਿਆ ਗੱਲਾਂ ਇਹਦੀਆਂ, ਇਹੋ ਜਿਹੀ ਦੀ।
ਪਾਟ ਜਾਂਦਾ ਭਾਈ ਕੰਮ 'ਚ ਇਹ ਝਾੜ ਕਰਕੇ। ਹੁਣ ਨਵੇਂ ਕੱਪੜੇ ਤੇਰਾ ਡੈਡੀ ਪਾਉਂਦਾ ਨਹੀਂ ਹੈਗਾ, ਕਹਿੰਦਾ ਝਾੜ ਹੈਗਾ। ਦੋ ਕੁੜਤੇ ਪਜਾਮੇ ਕੱਢੇ ਪਏ ਨੇ ਨਵੇਂ, ਘਰੇ ਪਾਉਣ ਵਾਲੇ ਪਾਟ ਕੇ ਦੋ ਕੁੜਤੇ ਪਜਾਮੇ ਨਵੇਂ ਕੱਢੇ ਪਏ ਨੇ। ਆਪਾਂ ਇਹਨੂੰ ਹਨਾ ਰੈਸਟ ਤੇ ਰੱਖ ਦੇਣਾ, ਥੋੜਾ ਜਿਹਾ ਆਟਾ ਜਾਰੀ ਹੈ, ਇੰਨਾ ਤਾਂ ਲੱਗਣਾ ਵੀ ਨਹੀਂ ਆਪਾਂ ਨੂੰ। ਹੁਣ ਹੀ ਲੱਗਦਾ ਆਪਾਂ ਨੂੰ ਢਿੱਲਾ ਹੈਗਾ ਤਾਂ ਟਾਈਟ ਹੋ ਜੂ। ਸਮਾਰ ਕੇ ਪਰਾਤ ਕਰ ਦੇਣੇ ਸਾਫ ਆਪਾਂ, ਫਿਰ ਮਿਲਦੇ ਹਾਂ ਤੁਹਾਨੂੰ। ਆਟਾ ਗੁੰਨ ਦਈਏ, ਗੁੰਨ ਤਾਂ ਤਿਆਰੀ ਕਰਦੀ ਹੈ ਰੋਟੀ ਦੀ। ਉਧਰ ਦੁੱਧ ਧਰਿਆ ਹੋਇਆ, ਅੱਜ ਦੁੱਧ ਥੋੜਾ ਤਾਂ ਰੱਖਿਆ ਪਿਆ ਹੈਗਾ। ਇੱਕ 3 ਕਿਲੋ ਵਾਲੀ ਕੈਨੀ ਭਰੀ ਪਈ, ਇੱਕ 2 ਕਿਲੋ ਵਾਲੀ, ਤਾਂ ਕਰਕੇ ਥੋੜਾ ਰੱਖਿਆ ਹੈਗਾ। ਅਮਨ ਆ ਗਈ ਦੁੱਧ ਨੂੰ ਵਾਲੀ, ਇਹ ਤੇ ਜਾਲੀ ਦੇ ਦੇ, ਠੰਡਾ ਹੋ ਜੂ ਤੇ ਡੈਡੀ ਨੂੰ ਰੋਟੀ ਪਾ ਲੈ ਪੁੱਤ ਨਾਲ। ਹੁੰਦਾ ਗਰਮ ਗਰਮ ਸਾਰੇ ਬਾਰੀ ਨਾਲ ਖਾ ਲਓ। ਇਹ ਤਾਂ ਗਰਮ ਗਰਮ ਵਧੀਆ ਲੱਗਣਗੀਆਂ ਮਿੱਠੀਆਂ ਰੋਟੀਆਂ ਚਟਣੀ ਨਾਲ। ਆਹ ਚਟਣੀ ਵੀ ਪਈ ਆ ਉਰੇ, ਘਿਓ ਵੀ ਪਿਆ ਜਾ ਕੇ।
ਮੈਂ
5:45 ਹੋ ਗਏ। ਆ ਮੱਝਾਂ ਮੁੱਝਾਂ ਨਾ ਆਪਾਂ ਨਵੇੜਿਆ ਏ, ਰੋਟੀ ਖਾ ਕੇ ਨਹਾਵਾਂਗੇ।
ਗਰਮ ਆ ਚਟਨੀ। ਚਟਨੀ ਗਰਮ ਹੈ।
ਹਾਂ, ਤਾਂ ਚਟਣੀ ਇਹ ਚ ਗਰਮ ਨਹੀਂ, ਕੌਲੀ ਕਰ, ਕੌਲੀ ਚ ਘਿਓ ਗਰਮ ਕਰ।
ਕੌਲੀ ਚ ਰੱਖ।
ਦੁਪਹਿਰੇ ਹੀ ਤੜਕੀ ਹੋਈ ਹੈ। ਹੋਰ ਕੌਲੀ ਚ ਪਾ ਪੁੱਤ, ਪਹਿਲਾਂ ਘਿਓ ਪਾਉਣਾ ਸੀ ਇਹ।
ਕੋਈ ਨਹੀਂ।
ਉਹ ਪਿਆ ਘਿਓ।
ਗੈਸ ਦੀ ਕਰ ਲਿਆ, ਤੱਤਾ ਪਿਆ ਹੋਊਗਾ।
ਹਾਂ, ਉਹ ਤੇ ਕਰ ਲੈ ਘਿਓ ਦਿੱਤਾ ਨਹੀਂ, ਧਰ ਲੈ ਹੁਣ। ਅੱਜ ਤਾਂ ਚਟਣੀ ਵਾਲੀ ਕੌਲੀ ਉਹ ਤੇ ਧਰ ਲੈ।
ਜਮਾ ਉਹ ਜੀ ਤਾਂ ਹੋਈਆਂ ਨਹੀਂ ਨਾ।
ਪਈਆਂ ਹੀ ਆ।
ਜਮਾ ਲਾਲ ਜੀਆਂ।
ਗੁੜ ਆਪਣਾ ਹੋਇਆ ਚਿੱਟਾ ਜਿਹਾ। ਉਹ ਗੁੜ ਜਿਹੜੇ ਜਿਹੜੇ ਕਾਲੀਆਂ ਜਿਹੀਆਂ ਹੁੰਦੀਆਂ ਨੇ, ਉਹ ਕਾਲਾ ਗੁੜ ਹੁੰਦਾ, ਇਹ ਲਾਲ ਗੁੜ ਹੈਗਾ।
ਮਿੱਠੀਆਂ ਰੋਟੀਆਂ ਪਹਿਲੀ ਵਾਰ ਬਣਾਈਆਂ ਨੇ।
ਹੈ ਨਾ, ਪਹਿਲਾਂ ਸਾਡੇ ਨਾ ਬਾਪੂ ਜੀ ਹੁੰਦੇ, ਸਰਦਾਰ ਜੀ ਦੇ ਦਾਦਾ ਜੀ, ਜੇ ਤਾਂ ਉਹ ਮਿੱਠੀਆਂ ਰੋਟੀਆਂ ਖਾਣ ਲੱਗ ਜਾਂਦੇ ਹੈ, 4 ਵਜੇ ਖਾਂਦੇ ਉਹ ਰੋਟੀ। ਸਿਲੰਡਰ ਨਾਲ ਹਲੇ ਆਪਣੇ ਇੱਥੇ ਅੱਗ ਲਵਾ ਦੇਂਗੀ। 4 ਵਜੇ ਖਾਂਦੇ ਉਹ ਰੋਟੀ। ਉਧਰ ਤਾਂ ਮੈਂ ਤੇ ਰਾਜ ਬਾਹਰਲੇ ਘਰ ਸੰਨੀ ਕਰਨ ਜਾਂਦੇ ਹੁੰਦੇ ਇਕੱਠ 'ਚ, ਜਦੋਂ ਬਾਪੂ ਜੀ ਹੈਗੇ ਸੀ। ਹੁਣ ਤਾਂ ਹੋ ਗਏ 16 ਸਾਲ ਹੋ ਗਏ ਉਹਨਾਂ ਦੀ ਡੈਥ ਹੋਈ ਨੂੰ।
ਤੇ ਫਿਰ ਕਹਿੰਦੇ ਭਾਈ ਫੇਰ ਜਾਇਓ, ਪਹਿਲਾਂ ਮੈਨੂੰ ਮਿੱਠੀਆਂ ਰੋਟੀਆਂ ਪਕਾ ਲਓ। ਫਿਰ ਆ 4 ਵਜੇ ਖਾ ਕੇ ਆਥਣੇ, ਫਿਰ ਉਹ ਆਥਣੇ ਬਸ ਦੁੱਧ ਦੀ ਗੜਵੀ ਪੀਂਦੇ ਕੱਲੀ। ਤੇ ਜੇ ਉਹ ਖਿਚੜੀ ਖਾਣ ਲੱਗ ਜਾਂਦੇ, ਮਹੀਨਾ ਮਹੀਨਾ ਮਿੱਠੀਆਂ ਰੋਟੀਆਂ 4 ਵਜੇ ਲਾਹ ਕੇ ਖਾਂਦੇ। ਜੇ ਉਹ ਖਿਚੜੀ ਖਾਣ ਲੱਗ ਜਾਂਦੇ, ਫਿਰ ਅਸੀਂ ਤੜਕੇ ਸੁੱਤੇ ਉੱਠਦੇ ਨਾ, ਹਾਰੇ 'ਚ ਖਿਚੜੀ ਧਰਦੀਆਂ ਹੁੰਦੀਆਂ। ਫਿਰ ਉਹ 'ਚ ਦਹੀਂ 'ਚ ਪਾ ਕੇ ਤਿਉੜ ਬਣਾਉਂਦੇ ਹੋਵੇ, ਧਾਰਾਂ ਚੋਂਦੇ, ਫਿਰ ਧਾਰਾਂ ਮਰਵਾ ਕੇ, ਤਿਉੜ ਕਹਿੰਦੇ ਹੁੰਦੇ ਨੇ ਉਹਨੂੰ, ਉਹ ਮਰਵਾ ਕੇ ਖਾਂਦਾ ਫਿਰ, ਹੈਂ। ਫਿਰ ਜੇ ਦਲੀਏ ਦੀ ਗਿੱਝ ਪੈ ਜਾਂਦੀ, ਦਲੀਆ ਖਾਂਦਾ ਮਹੀਨਾ ਮਹੀਨਾ। ਤੇ ਫਿਰ ਉਦੋਂ ਬਾਅਦ ਦੁਪਹਿਰੇ ਨੂਣ ਵਾਲੇ ਚੌਲ।
ਮੇਰੇ ਨਾਲ ਦਾ ਸੀ ਫਿਰ ਤਾਂ।
ਹੈਂ?
ਜਮਾਂ ਹੀ ਉਹੀ ਚੀਜ਼ਾਂ ਖਾਂਦਾ ਸੀ ਜਿਹੜੀ ਮੈਂ ਖਾਂਦੀ ਹਾਂ।
ਹਾਂ। ਬੀਬੀ ਐਂ ਕਹਿੰਦਾ ਹੁੰਦਾ, ਭਾਈ ਰਾਜੀ ਵਾਲੀ ਬੀਬੀ, ਭਾਈ ਤੋਗਵਾਲ ਵਾਲੀ ਬੀਬੀ, ਮੈਨੂੰ ਪਕਾ ਕੇ ਦੇ ਕੇ ਜਾਇਓ ਰੋਟੀਆਂ, ਫੇਰ ਜਾਇਓ ਪੁੱਤ ਮੈਸਾਂ ਕੰਨੀ।
ਮੈਂ ਤਾਂ ਵਿਚਾਰਾ ਦੇਖਿਆ ਹੀ ਨਹੀਂ।
ਤੂੰ ਤਾਂ ਸਵਾ ਕੁ ਮਹੀਨੇ ਹੀ ਸੀ ਜਦੋਂ ਮੁੱਕ ਗਿਆ ਸੀ ਵਿਚਾਰਾ। ਸਾਡੇ ਤਾਂ ਬਾਹਲਾ ਕਰਦਾ ਹੁੰਦਾ ਸੀ, ਐਂ ਤਾਂ ਉਹ ਐਂ ਦੇਖਦੀ ਨਹੀਂ ਸੀ ਵੀ ਇਹ ਮੇਰੇ ਪੋਤ ਨੂੰਹਾਂ ਨੇ। ਜਦੋਂ ਜਿਸ ਚੜ੍ਹ ਜੇ ਤੇ ਫਿਰ ਊਂ ਚੜ੍ਹ ਜਾਂਦੀ ਉਹਨੂੰ। ਵਧੀਆ ਵਿਚਾਰਾ ਮੋਹ ਕਰਦਾ ਸੀ। ਜਦੋਂ ਗੁਰਮਨ ਹੋਈ, ਤੂੰ ਹੋਈ ਐ, ਉਰੋਂ ਐਂ ਕਹਿੰਦੀ, ਕਹਿੰਦਾ ਕਿਉਂ ਰੋਈ, ਰੋਣ ਲੱਗ ਗਈ, ਘਰੇ ਦੋ ਕੁੜੀਆਂ ਹੋ ਗਈਆਂ, ਪਹਿਲਾਂ ਵੀ ਦੋ, ਆਮਣੀ ਕੁਮਾਰੀ ਸੀ, ਚਾਰ ਕੁੜੀਆਂ ਹੋ ਗਈਆਂ। ਕਹਿੰਦਾ ਕਾ ਇਹ ਆਪਦੇ ਕਰਮ ਆਪ ਲਿਆਈ ਐ, ਕਾਹਤੋਂ ਰੋਂਦੇ ਹੋ? ਕਹਿੰਦਾ ਕਿੱਡੇ ਕਿੱਡੇ ਕੁ ਕੰਮ ਕਰਮ ਨੇ। ਫੜਾ ਤੀ ਰੋਟੀ? ਕਰਤੀ ਲੱਸੀ ਤਾਂ ਪੁੱਤ। ਹੋਰ ਸਾਨੂੰ ਨਾ ਸੁਭਾਅ ਪੈ ਰਿਹਾ, ਜਦੋਂ ਸਾਡਾ ਜੀ ਜਾ ਕਰਦਾ ਹੁੰਦਾ ਸੀ ਬਣਾ ਲੈਣੇ ਮਿੱਠੀਆਂ ਰੋਟੀਆਂ। ਹੁਣ ਤਾਂ ਮੈਨੂੰ ਲੱਗਦਾ ਹੋ ਗਿਆ, ਸਾਲ ਹੋ ਗਿਆ ਬਣਾਈਆਂ ਨਹੀਂ, ਪਰ ਜੂਨ ਜੀ ਚ ਬਣਾਈਆਂ ਸੀ। ਅੱਜ ਮੇਰਾ ਝੜ ਜਾ ਕਰਕੇ ਨਾ ਸਬਜ਼ੀ ਵਾਲਾ ਕੋਈ ਆਇਆ ਨਹੀਂ ਤੇ ਘਰੇ ਲੱਗਣੋਂ ਹਟ ਗਈ ਮੀਂਹ ਕਾਰਨ। ਮੈਂ ਕਿਹਾ ਚੱਲ ਅੱਜ ਚਟਣੀ ਨਾਲ ਆਪਾਂ ਮਿੱਠੀਆਂ ਰੋਟੀਆਂ ਹੀ ਲਾਉਣੀਆਂ। ਮੈਂ ਸਾਰੇ ਖੁਸ਼ ਹੋ ਕੇ ਖਾ ਲੈਣਗੇ। ਮੱਝਾਂ ਕੰਨੀ ਆਪਣਾ ਸਾਰਾ ਤਕਰੀਬਨ ਨਿਬੇੜਿਆ ਏ, ਮੱਸਰ ਮੁੱਸਰਦਾਨੀ ਸਿੱਟਿਆ ਏ, ਰੋਟੀ ਪਕਾ ਕੇ, ਨਹਾ ਕੇ, ਭਾਂਡੇ ਮਾਂਜ ਕੇ, ਨਹਾ ਕੇ ਫਿਰ ਜੋਤ ਲਾਉਂਗੀ। ਹਜੇ ਤਾਂ 5:45 ਹੋਏ ਨੇਗੇ, 7 ਵਜੇ ਨੂੰ ਸਾਰ ਨਹਾ ਧੋ ਕੇ ਮੰਜੀ ਤੇ ਬਹਿ ਜਾਵਾਂਗੇ। ਮੀਂਹ ਤਾਂ ਬਹੁਤ ਚੜ੍ਹਿਆ ਆਉਂਦਾ। ਗੁਰਮਨ, ਬਾਹਰਲਾ ਮਾਹੌਲ ਦਿਖਾਈਂ, ਮੌਸਮ ਵੇਲੀ। ਤੂੰ ਪਾਉਣੀ ਆਪਦੀ? ਪਹਿਲਾਂ
ਬਾਅਦ ਚ ਪਾਵਾਂਗੇ, ਮੰਮੀ ਪਾ ਕੇ ਰੱਖ ਦੇ।
ਆਹੋ, ਉੱਤੇ ਧਰ ਦਿਓ ਤੇ ਘਿਓ ਤੱਤਾ ਹੋ ਜੂ, ਉਹ ਚ ਧਰਿਆ ਪੁੱਤ। ਬਿਜਲੀ ਵਾਲੇ ਚੁੱਲ੍ਹੇ 'ਚ ਸੇਕ ਨਾਲ ਹੀ ਤੱਤਾ ਹੋ ਜੂ।
ਲੋ ਜੀ, ਜਿਹੜਾ ਟਾਈਮ ਹੈ 6:50 ਹੋ ਗਏ ਨੇਗੇ। ਤਕਰੀਬਨ ਆਪਾਂ ਆਪਣੇ ਸਾਰੇ ਕੰਮ ਕਰ ਲਏ ਨੇਗੇ ਤੇ ਆਪਾਂ ਬਸ ਹੁਣ ਨਾ ਦੋ ਚਾਰ ਗੇੜੇ ਦਿੰਨੇ ਆਂਗੇ, ਕਿਉਂਕਿ ਦਵਾਈ ਦਵੂਈ ਲੈਤੀ ਹੋਈ ਹੈ, ਫਿਰ ਦਵਾਈ ਲੈ ਕੇ ਤਾਂ ਇੱਕਦਮ ਹਨਾ ਪਿਆ ਨਹੀਂ ਜਾਂਦਾ। ਬਾਕੀ ਭੈਣਾਂ ਪੁੱਛਦੀਆਂ ਤੇ ਕੀ ਤਕਲੀਫ ਆਈ ਹੈ ਤੁਹਾਨੂੰ ਟੈਸਟ 'ਚ? ਮੇਰੇ ਲੀਵਰ ਨੂੰ ਸੋਜ ਆਈ ਹੈ ਭੈਣੋ, ਹਨਾ। ਲੀਵਰ ਨੂੰ ਸੋਜ ਆ, ਪਤਾ ਨਹੀਂ ਕਾਹਦੇ ਨਾਲ ਸੋਜ ਆ ਗਈ, ਹਨਾ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਸਬਸਕ੍ਰਾਈਬ ਕਰੋ। ਚਾਹੇ ਠੰਡ ਹੀ ਹੈ, ਨਹਾ ਕੇ ਆਰਾਮਦਾਰੀ ਆ ਗਈ, ਹਨਾ। ਸੁਭਾਅ ਪਿਆ ਹੁੰਦਾ ਜਿਹੜਾ, ਫਿਰ ਉਹ ਨਹੀਂ ਹੁੰਦਾ ਹੈਗਾ। ਚਾਹੇ ਕਿੰਨੀ ਠੰਡ ਹੋਵੇ, ਸਾਡਾ ਪਰਿਵਾਰ ਨਹਾ ਕੇ ਪੈਂਦਾ ਆਥਣੇ ਸਾਰਾ। ਚਲੋ ਜੀ, ਆਪਾਂ ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੇ ਵਲੌਗ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।